ਸਤਿ ਸ਼੍ਰੀ ਅਕਾਲ ਜੀ, ਮੈਂ ਆ Malkeet Rauni। ਅੱਜ ਮੈਂ ਪਹੁੰਚਿਆ ਹੋਇਆ ਲੁਧਿਆਣੇ ਦੇ ਕੋਲੇ ਜਿਹੜਾ ਨੀਲੋਂ ਹੈ, ਨੀਲੋਂ ਦੇ ਨਾਲ ਕੁੱਬੇ ਪਿੰਡ ਦਾ ਟੋਲ ਪਲਾਜ਼ਾ। ਇਹ ਜਦੋਂ ਆਪਾਂ ਜਿਹੜੀ ਕੱਚੀ ਨਹਿਰ ਹੈ, ਨਹਿਰ ਦੇ ਕੰਢੇ ਨੂੰ ਦੋਰਾਹੇ ਵੱਲ ਨੂੰ ਜਾਂਦੇ ਹਾਂ ਨੀਲੋਂ ਤੋਂ, ਉੱਥੇ ਇਹ ਟੋਲ ਪਲਾਜ਼ਾ। ਸੋ ਜਿਹੜਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ ਕਿ ਇੱਕ ਰਾਤ ਧਰਨੇ ਤੇ ਬੈਠੇ ਕਿਸਾਨਾਂ ਦੇ ਨਾਲ, ਉਸ ਦੇ ਤਹਿਤ ਅਗਲੀ ਲੜੀ ਦੇ ਵਿੱਚ ਮੈਂ ਇੱਥੇ ਪਹੁੰਚਿਆ। ਸੋ ਅੱਜ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਵੇਂ ਸਰਵਾਈਵ ਕਰਦੇ ਨੇ ਸਾਡੇ ਬੰਦੇ ਰਾਤ ਨੂੰ ਧਰਨਿਆਂ ਤੇ ਬਹਿ ਕੇ। ਆਜੋ ਜੀ, ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਸਤਵੰਤ ਸਿੰਘ ਗਰਚਾ ਜੀ, ਸਰਪੰਚ ਕੁਹਾੜੇ ਤੋਂ।
ਕੁਹਾੜੇ ਪਿੰਡ ਤੋਂ, ਠੀਕ ਹੈ। ਅੱਜ ਜਿਹੜਾ ਇਹ ਨੀਲੋਂ ਪੁਲ ਦੇ ਲਾਗੇ ਟੋਲ ਪਲਾਜ਼ਾ ਕੁੱਬੇ ਪਿੰਡ ਦਾ, ਤੁਹਾਡੀ ਡਿਊਟੀ ਇੱਥੇ ਅੱਜ ਹੈ?
ਹਾਂਜੀ, ਅਸੀਂ ਪਹਿਲਾਂ ਵੀ ਆਏ ਸੀ, ਅਸੀਂ ਇੱਕ ਦਿਨ ਵੈਸੇ ਆਏ ਸੀਗੇ।
ਇਹ ਕਿੰਨੇ ਕੁ ਦਿਨ ਹੋ ਗਏ ਜੀ ਇੱਥੇ ਤੁਹਾਨੂੰ ਇਹ ਟੋਲ ਪਲਾਜ਼ਾ ਰੋਕੇ ਨੂੰ?
ਟੋਲ ਪਲਾਜ਼ਾ ਜਦੋਂ ਦੇ ਸ਼ੁਰੂ ਹੋਏ ਨੇ, ਸਟਾਰਟਿੰਗ 'ਚ ਨਾਲੇ ਰੁਕ ਗਿਆ ਸੀ, ਘੁਲਾਲ ਵਾਲੇ ਦੇ।
ਉਦੋਂ ਦਾ ਹੀ ਬੰਦ ਹੈ?
ਹਾਂਜੀ।
ਇਹ ਨਾ ਕਿਸਾਨਾਂ ਦਾ ਘੋਲ ਹੈ, ਮਤਲਬ ਲੋਕ ਇਹ ਕਹਿੰਦੇ ਨੇ ਕਿ ਲੰਬਾ ਚੱਲੂਗਾ ਘੋਲ, ਤੁਹਾਨੂੰ ਕੀ ਲੱਗਦਾ ਜੇ ਲੰਬਾ ਚੱਲੂਗਾ ਫਿਰ ਆਪਾਂ ਬੈਠੇ ਰਹਾਂਗੇ ਇੱਥੇ?
ਇਹ ਤਾਂ ਦੇਖੋ ਜੀ, ਸੰਘਰਸ਼ ਆ, ਜਿਵੇਂ ਚੱਲਦੇ ਹੈਗੇ ਯੂਨੀਅਨ ਵਾਲਿਆਂ ਦੇ ਨਾਲ।
ਮਤਲਬ ਜੇ ਲੰਬਾ ਚੱਲਦਾ ਤਾਂ ਬੈਠਾਂਗੇ ਆਪਾਂ ਹੈਂ?
ਨਾਲੇ ਆ ਜੀ, ਲੋਕਾਂ ਦੇ ਨਾਲੇ ਆ ਜਿਵੇਂ।
ਛੋਟੇ ਵੀਰ, ਕੀ ਨਾਮ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਜੀ, ਪਿੰਡ ਕੁਹਾੜਾ।
ਕੁਹਾੜੇ ਤੋਂ?
ਹਾਂਜੀ।
ਹਰਜੀਤ ਸਿੰਘ, ਇੱਥੇ ਤੁਸੀਂ ਰਾਤ ਨੂੰ ਬਈ ਛੋਟੇ ਵੀਰ ਕੀ ਕਰਨ ਆਏ ਹੋ?
ਅਸੀਂ ਕਿਸਾਨਾਂ ਦੇ ਸੰਘਰਸ਼ ਦੇ ਨਾਲ ਹੀ ਆ ਜੀ, ਅਸੀਂ ਧਰਨੇ ਤੇ ਬੈਠੇ ਹਾਂ।
ਅੱਛਾ ਜੀ, ਤੁਹਾਡੀ ਡਿਊਟੀ ਲੱਗੀ ਹੈ?
ਡਿਊਟੀ ਲੱਗੀ ਹਾਂਜੀ ਸਾਡੀ।
ਤੇ ਪਹਿਲੇ ਦਿਨ ਆਏ ਹੋ ਕਿ ਪਹਿਲਾਂ ਵੀ ਆਏ ਹੋ ਕਦੇ?
ਨਹੀਂ, ਮੇਰਾ ਪਹਿਲਾ ਦਿਨ ਆ ਜੀ, ਪਹਿਲਾਂ ਅੰਕਲ ਹੁਣੀ ਆਉਂਦੇ ਸੀ ਸਾਡੇ ਨਾਲ।
ਅੱਛਾ।
ਹਾਂਜੀ।
ਫਿਰ ਇਹ ਤੁਹਾਨੂੰ ਘਰਦਿਆਂ ਨੇ ਭੇਜਿਆ ਕਿ ਆਪ ਹੀ ਆਏ ਹੋ ਤੁਸੀਂ?
ਆਪੇ ਆਏ ਜੀ, ਘਰ ਦੇ ਨਾਲ ਹੀ ਨੇ ਸਾਡੇ।
ਤੁਹਾਨੂੰ ਲੱਗਦਾ ਕਿ ਸਾਡੀ ਲੜਾਈ ਹੈ, ਸਾਨੂੰ ਲੜਨੀ ਚਾਹੀਦੀ ਹੈ?
ਹਾਂਜੀ, ਸਾਡੀ ਲੜਾਈ ਸਾਨੂੰ ਲੜਨੀ ਚਾਹੀਦੀ ਆ।
Very good.
ਜੇ ਅਸੀਂ ਲੜਾਂਗੇ ਤਾਂ ਹੀ ਕੁਝ ਖੱਟਾਂਗੇ ਜੀ।
Very good. ਛੋਟੇ ਵੀਰ, ਕੀ ਨਾਮ ਆਪਣਾ?
ਹਰਸ਼ਦੀਪ ਸਿੰਘ ਜੀ।
ਹਰਸ਼ਦੀਪ, ਕਿਹੜਾ ਪਿੰਡ ਹੈ?
ਕੁਹਾੜਾ ਹੀ ਹੈ ਜੀ।
Very good. Harshdeep, ਪਹਿਲੇ ਦਿਨ ਆਇਆ ਅੱਜ?
ਹਾਂਜੀ, ਪਹਿਲੇ ਦਿਨ।
ਤੇ ਕਾਹਦੇ ਲਈ ਆਏ ਇੱਥੇ ਤੂੰ?
ਇੱਥੇ ਕਿਸਾਨਾਂ ਦੇ ਹੱਕਾਂ ਲਈ ਜੀ।
ਠੀਕ ਹੈ, ਜੇ ਫਿਰ ਵੀ ਆਉਣਾ ਪਿਆ, ਫਿਰ ਡਿਊਟੀ ਲੱਗੀ, ਫਿਰ ਆਉਂਗੇ ਹੈਂ?
ਹਾਂਜੀ, ਜ਼ਰੂਰ।
ਜੇ ਲੰਬੇ ਟਾਈਮ ਬੈਠਣਾ ਪਿਆ, 10-20 ਦਿਨ, ਫਿਰ ਬੈਠੋਗੇ?
ਬੈਠਾਂਗੇ ਜੀ।
Very nice. ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਜੀ ਆਪਣਾ?
ਕੁਹਾੜਾ ਪਿੰਡ ਆ ਜੀ ਸਾਡਾ।
ਵਾਹ ਜੀ, ਅੱਛਾ, ਸਾਰੇ ਅੱਜ ਕੁਹਾੜੇ ਵਾਲਿਆਂ ਦੀ ਡਿਊਟੀ ਲੱਗੀ ਹੈ?
ਸਾਰੇ ਕੁਹਾੜੇ ਦੀ ਡਿਊਟੀ ਹੈ, ਜਿੰਨੇ ਬੈਠੇ ਸਾਰੇ ਕੁਹਾੜੇ ਦੇ ਨੇ।
ਬਾਈ, ਤੁਹਾਡਾ ਕੀ ਕਹਿਣਾ ਹੈ ਸੰਘਰਸ਼ ਬਾਰੇ?
ਸੰਘਰਸ਼ ਬਾਰੇ ਤਾਂ ਜੀ ਦੇਖੋ, ਜੋ ਮੋਦੀ ਦੀਆਂ ਮਾੜੀਆਂ ਨੀਤੀਆਂ ਨੇ, ਹੁਣ ਕਿਸਾਨ, ਸਾਡੀਆਂ ਮਾਤਾ ਭੈਣਾਂ ਸਭ, ਕੋਈ ਟੂਲ ਪਲਾਜ਼ੇ 'ਤੇ ਬੈਠਾ, ਕੋਈ ਰੋਡਾਂ 'ਤੇ ਆਏ ਬੈਠਾ, ਕੋਈ ਟ੍ਰੇਨ ਰੋਕੀ ਬੈਠਾ, ਅਸੀਂ ਉਹਨਾਂ ਦੇ ਨਾਲ ਆ। ਅਸੀਂ ਇੱਥੇ ਆਪ ਆਏ ਸੀਗੇ, ਅਸੀਂ ਇੱਥੇ ਕਿਸਾਨ ਬੈਠੇ ਅਸੀਂ ਆਏ ਸੀ, ਅਸੀਂ ਉਹਨਾਂ ਨੂੰ ਕਹਿ ਕੇ ਗਏ ਸੀ ਵੀ ਸਾਨੂੰ ਵੀ ਡਿਊਟੀ ਦਾ ਮੌਕਾ ਦਿਵੋ।
ਅਸੀਂ ਪਹਿਲਾਂ ਵੀ ਇੱਕ ਰਾਤ ਲਾ ਕੇ ਗਏ ਹਾਂ, ਅੱਜ ਸਾਨੂੰ ਉਹਨਾਂ ਨੇ ਫੇਰ ਕਿਹਾ ਵੀ ਤੁਸੀਂ ਆਉਣਾ। ਅਸੀਂ ਸਾਡੇ ਪਿੰਡ ਦਾ ਜੋ ਨਗਰ ਆ, ਸਾਰੇ ਅਸੀਂ ਤਿਆਰ ਹਾਂ, ਚਾਹੇ ਸਾਨੂੰ ਦਿਨ ਰਾਤ ਕਰਨਾ ਪਵੇ, ਪਰ ਅਸੀਂ ਕਿਸਾਨਾਂ ਦੇ ਹੱਕ ਖਾਤਰ ਹੀ ਬੈਠੇ ਹਾਂ।
ਇਹ ਮਤਲਬ ਤੁਹਾਡੀ ਪੰਚਾਇਤ ਨੇ ਆਪਣੇ ਤੌਰ ਤੇ ਕਿਹਾ ਕਿ ਸਾਡਾ ਫਰਜ਼ ਬਣਦਾ, ਸਾਨੂੰ ਡਿਊਟੀ ਦਿਓ, ਅਸੀਂ ਬੈਠੇ।
ਬਿਲਕੁਲ ਜੀ, ਸਾਡੀ ਪੰਚਾਇਤ ਨੇ ਜੇ ਹੁਣ ਸਰਪੰਚ ਸਾਹਿਬ ਮੋਹਰੇ ਹੁੰਦੇ ਆ ਜੀ, ਸਾਰੇ ਹੀ ਸਾਡੇ ਸਾਰਾ ਪਿੰਡ ਨਗਰ ਹੀ ਸਾਡਾ ਕੁਹਾੜਾ ਆਉਣ ਨੂੰ ਤਿਆਰ ਆ। ਜਦੋਂ ਡਿਊਟੀ ਦੇਣਗੇ ਅਸੀਂ ਸਾਰੇ ਡਿਊਟੀ ਦੇਣ ਨੂੰ ਤਿਆਰ ਹਾਂ।
ਹਾਂਜੀ ਖਾਨ ਸਾਹਿਬ, ਕੀ ਸ਼ੁਭ ਨਾਂ ਜੀ ਆਪਣਾ?
ਹਾਂਜੀ। ਮੁਹੰਮਦ ਸਾਬਰ ਹੈ ਜੀ।
ਮੁਹੰਮਦ ਸਾਹਿਬ ਰਾਏ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮਲੇਰਕੋਟਲਾ ਤੋਂ। ਇਹ ਸਾਡਾ ਇੱਥੇ ਕੁਹਾੜੇ ਕੰਮ ਆ, ਦੁਕਾਨ ਆਪਣੀ ਉੱਥੇ, ਇਹਨਾਂ ਸਰਪੰਚ ਉਹਨਾਂ ਦੇ।
ਤੁਹਾਡੀ ਕੁਹਾੜੇ ਦੁਕਾਨ ਹੈ?
ਹਾਂਜੀ।
ਦੁਕਾਨ ਕਾਹਦੀ ਹੈ?
ਫਰੂਟ ਦੀ ਹੈ ਜੀ।
ਫਰੂਟ ਦੀ ਦੁਕਾਨ ਹੈ।
ਹਾਂਜੀ।
ਸੋ ਅੱਜ ਤੁਸੀਂ ਇੱਥੇ ਬੈਠੇ ਹੋ, ਮਤਲਬ ਤੁਹਾਨੂੰ ਪਤਾ ਹੈ ਕਾਹਦੇ ਲਈ ਬੈਠੇ ਹੋ?
ਹਾਂਜੀ, ਇਹ ਕਿਸਾਨਾਂ ਦੀ ਦੇਖੋ ਲੜਾਈ ਹੈ ਜਿਹੜੀ, ਅਸੀਂ ਵੀ ਖੁਦ ਕਿਸਾਨ ਹਾਂ ਜੀ।
ਜੀ।
ਸਾਨੂੰ ਇਹ ਆਪਦੇ ਹੱਕ ਲਈ ਲੜਨਾ ਜ਼ਰੂਰੀ ਹੈ। ਇਹ ਆਪਦੇ ਹੱਕ ਲਈ ਲੜਨਾ ਤਾਂ ਅਸੀਂ ਕੋਈ ਵੀ ਚੀਜ਼ ਨੂੰ ਆਪਣਾ ਹੱਕ ਸਰਕਾਰਾਂ ਤੋਂ ਮੰਗਣਾ ਚਾਹੁੰਦੇ ਹਾਂ ਵੀ ਸਾਨੂੰ।
ਖਾਨ ਸਾਹਿਬ, ਜੇ ਇਹ ਲੜਾਈ ਲੰਬੀ ਹੁੰਦੀ ਹੈ, ਬਹੁਤ ਸਾਰੇ ਲੋਕ ਇਹ ਕਿਆਸਰਾਈਆਂ ਲਾ ਰਹੇ ਵੀ ਜਿਹੜਾ ਮੋਦੀ ਹੈ ਬਹੁਤ ਅੜੀਅਲ ਕਿਸਮ ਦਾ ਬੰਦਾ ਹੈ, ਪਰ ਦੂਜੇ ਪਾਸੇ ਇਹ ਵੀ ਕਹਿੰਦੇ ਨੇ ਕਿ ਪੰਜਾਬੀ ਉਹਦੇ ਨਾਲ ਵੀ ਅੜਬ ਨੇ ਕਿ ਇਹ ਲੜਾਈ ਜਿੱਤ ਕੇ ਹਟਣਗੇ।
ਹਾਂਜੀ, ਹਾਂਜੀ, ਹਾਂ, ਸਹੀ ਹੈ। ਅਤੇ
ਫਿਰ ਲੰਬਾ ਟਾਈਮ ਬੈਠਣਾ ਪਊਗਾ, ਤੁਸੀਂ ਫਿਰ ਮਦਦ ਕਰਨ ਨੂੰ ਤਿਆਰ ਹੋ?
ਇਨਸ਼ਾਅੱਲਾ ਜ਼ਰੂਰ ਮਦਦ ਕਰਾਂਗੇ ਅਸੀਂ, ਮਦਦ ਦੇਖੋ।
ਜੇ ਲੰਬਾ ਟਾਈਮ ਅਸੀਂ ਇਕੱਠੇ ਹੋ ਕੇ ਲੜਾਈ ਲੜਾਂਗੇ, ਇਨਸ਼ਾਅੱਲਾ ਆਪਾਂ ਲੜਾਈ ਜਿੱਤਾਂਗੇ। ਇਹ
ਹਾਂਜੀ, ਜਿੱਤਾਂਗੇ ਜੀ ਆਪਾਂ, ਕਿਉਂਕਿ ਦੇਖੋ ਲੜਨਾ ਉਹਨੂੰ ਹਾਰਨਾ ਪੈਣਾ ਜੀ। ਇਸ ਪੰਜਾਬ ਨੂੰ ਜਿੱਧਰ ਨੂੰ ਵੀ ਮੂੰਹ ਕਰਿਆ, ਉਹ ਇਨਸ਼ਾਅੱਲਾ ਹਾਰ ਰਿਹਾ ਹੋਈ ਉੱਧਰ, ਆਪਣੀ ਜਿੱਤ ਹੋਊਗੀ ਪੰਜਾਬ ਦੀ।
ਦੁਸ਼ਮਣ ਦੀ ਹਾਰ ਹੋਈ, ਮਤਲਬ ਆਪਣੀ ਜਿੱਤ ਹੋਊ।
ਹਾਂਜੀ ਹਾਂਜੀ।
ਸੋ ਇਹ ਲੜਾਈ ਜਿੱਤ ਕੇ ਜਾਵਾਂਗੇ ਅਸੀਂ।
ਹਾਂਜੀ ਹਾਂਜੀ, ਜਿੱਤਾਂਗੇ।
ਸੋ ਜਿਵੇਂ ਆਪਾਂ ਸਾਰੇ ਭਾਈਚਾਰਾ ਇਕੱਠੇ ਹੋ ਕੇ ਲੜਾਈ ਲੜ ਰਹੇ ਹਾਂ, ਤੁਹਾਨੂੰ ਕੀ ਉਮੀਦ ਹੈ ਇਸ ਲੜਾਈ ਦੇ ਵਿੱਚੋਂ ਕਿ ਆਪਾਂ ਇਕੱਠੇ ਹੋ ਕੇ ਲੜ ਰਹੇ ਹਾਂ ਤਾਂ ਛੇਤੀ ਲੜਾਈ ਜਿੱਤਾਂਗੇ?
ਹਾਂਜੀ, ਭਾਈਚਾਰੇ ਨਾਲ ਲੜ ਕੇ, ਇਕੱਠੇ ਰਲ ਕੇ ਇਨਸ਼ਾਅੱਲਾ ਛੇਤੀ ਇਹ ਲੜਾਈ ਨੂੰ ਜਿੱਤ ਹਾਰ ਹੋਊਗੀ, ਆਪਣੀ ਹਾਰ ਜਿੱਤ ਹੋਊਗੀ।
ਸੋ ਇਹ ਜਿਹੜਾ ਟੋਲ ਪਲਾਜ਼ਾ ਜੀ, ਇਹ ਨੀਲੋਂ ਲੁਧਿਆਣਾ ਸ਼ਹਿਰ ਨੀਲੋਂ ਦੇ ਨੇੜੇ ਕੁੱਬੇ ਪਿੰਡ ਦੇ ਰਕਬੇ 'ਚ ਹੈ। ਜਿਹੜੀ ਕੱਚੀ ਨਹਿਰ ਰੋਪੜ ਤੋਂ ਆਉਂਦੀ ਹੈ, ਦੋਰਾਹੇ ਵੱਲ ਨੂੰ ਜਾਂਦੀ ਹੈ, ਉੱਥੇ ਧਰਨਾ ਲੱਗਿਆ ਹੋਇਆ। ਸੋ ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਦੁਕਾਨਦਾਰ ਭਰਾ ਨੇ ਮੁਹੰਮਦ ਜੀ, ਇਹ ਇਹਨਾਂ ਦੇ ਨਾਲ ਬੈਠੇ ਨੇ, ਫਰੂਟ ਦੀ ਦੁਕਾਨ ਕਰਦੇ ਨੇ। ਸੋ ਇਹ ਸਾਰੇ ਜਿਹੜੇ ਭਾਈਚਾਰੇ ਨੇ ਰਲ ਕੇ ਆਪਸ ਵਿੱਚ ਸੰਘਰਸ਼ ਕਰ ਰਹੇ ਨੇ। ਮੈਂ ਸਮਝਦਾ ਵੱਡੀ ਗੱਲ ਹੈ। ਦੁਕਾਨਦਾਰ ਭਰਾ ਵੀ ਸਾਡੇ ਨਾਲ ਆ ਕੇ ਬਹਿੰਦੇ ਜਦੋਂ ਟਾਈਮ ਮਿਲਦਾ, ਸਾਡੇ ਮੁਲਾਜ਼ਮ ਵੀਰ ਵੀ ਨਾਲ ਬਹਿੰਦੇ ਨੇ, ਨੌਜਵਾਨ ਵੀ ਨਾਲ ਬਹਿੰਦੇ ਨੇ, ਸਾਡੇ ਪਿੰਡਾਂ ਦੇ ਚੁਣੇ ਹੋਏ ਨੁਮਾਇੰਦੇ, ਸਾਡੇ ਸਰਪੰਚ ਸਾਹਿਬ ਇਸ ਟਾਈਮ ਕੁਹਾੜੇ ਤੋਂ, ਉਹ ਵੀ ਇੱਥੇ ਸੰਘਰਸ਼ 'ਤੇ ਆਪ ਰਾਤ ਨੂੰ ਬੈਠੇ ਨੇ। ਸੋ ਇਹ ਖੁਸ਼ੀ ਦੀ ਗੱਲ ਹੈ, ਜਦੋਂ ਸਾਰੇ ਇਕੱਠੇ ਹੋ ਕੇ ਸੰਘਰਸ਼ ਲੜਦੇ ਆ ਤਾਂ ਸਾਡੇ 'ਚ ਇੱਕ ਉਮੀਦ ਵੱਧਦੀ ਹੈ ਕਿ ਛੇਤੀ ਅਸੀਂ ਇਸ ਲੜਾਈ ਨੂੰ ਜਿੱਤਾਂਗੇ। ਬੜੀ ਇਮਾਨਦਾਰੀ ਨਾਲ ਇਹ ਲੜਾਈ ਲੜੀ ਜਾ ਰਹੀ ਹੈ। ਸੋ ਇਹ ਲੜਾਈ ਜਿੱਤਣ ਤੋਂ ਬਿਨਾਂ ਸਾਡੇ ਕੋਲ ਦੂਜਾ ਕੋਈ ਹੱਲ ਨਹੀਂ। ਸੋ ਲੋਕ ਸਾਰੇ ਆਪ ਮੁਹਾਰੇ ਉੱਠ ਕੇ ਆਪਣਾ ਇੰਟਰਸਟ ਦੇ ਨਾਲ ਇਹਨਾਂ ਸੰਘਰਸ਼ਾਂ 'ਤੇ ਆ ਕੇ, ਇਹਨਾਂ ਸੜਕਾਂ 'ਤੇ ਆ ਕੇ ਬਹਿੰਦੇ ਨੇ, ਆਪਣੇ ਸੁੱਖ ਆਰਾਮ ਤਿਆਗ ਕੇ ਇੱਥੇ ਸੜਕਾਂ 'ਤੇ ਬੈਠਣ ਲਈ ਤਿਆਰ ਨੇ, ਪਰ ਇਹਨਾਂ ਨੂੰ ਜਿਹੜੇ ਕਾਲੇ ਫਰਮਾਨ ਨੇ ਗੌਰਮੈਂਟਾਂ ਦੇ, ਇਹ ਮਨਜ਼ੂਰ ਨਹੀਂ ਹਨ। ਮਿਹਰਬਾਨੀ।
ਸਤਿ ਸ਼੍ਰੀ ਅਕਾਲ ਛੋਟੇ ਵੀਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਬਲਕਾਰ ਸਿੰਘ ਜੀ।
ਬਲਕਾਰ ਸਿੰਘ, ਕਿਹੜਾ ਪਿੰਡ ਹੈ?
ਕੁਹਾੜਾ ਪਿੰਡ ਹੈ ਜੀ।
ਬਲਕਾਰ ਸਿੰਘ, ਇੱਥੇ ਕੀ ਕਰਨਾ ਹੈ ਭਾਈ ਰਾਤ ਨੂੰ ਤੁਸੀਂ?
ਅਸੀਂ ਐਂ ਜਿਹੜਾ ਆਹ ਮੁੱਦੇ ਚੱਲ ਰਹੇ ਨੇ, ਤਿੰਨੇ ਬਿੱਲ ਨੇ, ਉਹਨਾਂ ਦੀ ਉਹਦੇ ਹੱਕ 'ਚ ਨਹੀਂ ਹੈਗੇ ਅਸੀਂ, ਉਹਦੇ ਕਰਕੇ ਧਰਨਾ ਲਾਇਆ ਜੀ।
ਹੁਣ ਤਾਂ ਕਾਨੂੰਨ ਬਣ ਗਏ ਉਹ ਕਾਲੇ ਕਾਨੂੰਨ ਨਹੀਂ ਰਾਸ਼ਟਰਪਤੀ ਨੇ ਸਾਈਨ ਕਰਕੇ, ਸੋ ਤੁਸੀਂ ਉਹਦੇ ਖਿਲਾਫ ਧਰਨਾ ਲਾਈ ਬੈਠੇ ਹੋ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਗੇ ਵੀ ਉਹਨੇ ਧਰਨੇ ਤੇ?
ਹਾਂਜੀ, ਆਈਦਾ ਜੀ ਅੱਗੇ ਵੀ, ਪਿੰਡ ਵੀ ਲਾਇਆ ਸੀ ਆਪਣੇ ਪਿੰਡ ਕੁਹਾੜੇ।
ਠੀਕ ਹੈ। ਜੇ ਇਹ ਧਰਨਾ ਲੰਬਾ ਚੱਲਿਆ, ਮਹੀਨਾ 2 ਮਹੀਨੇ ਬੈਠੋਗੇ ਇੱਥੇ ਫਿਰ?
ਹਾਂਜੀ ਹਾਂਜੀ, ਜ਼ਰੂਰ ਬੈਠਾਂਗੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਜੀ ਆਪਣਾ?
ਖੁਸ਼ਵਿੰਦਰ ਸਿੰਘ ਜੀ।
ਖੁਸ਼ਵਿੰਦਰ, ਆਪਣਾ ਕਿਹੜਾ ਪਿੰਡ ਹੈ?
ਕੁਹਾੜਾ ਪਿੰਡ ਹੈ ਜੀ।
ਵਾਹ ਜੀ, ਅੱਛਾ, ਫਿਰ ਤਾਂ ਸਾਰੇ ਕੁਹਾੜੇ ਪਿੰਡ ਤੋਂ ਹੀ ਹੋ।
ਹਾਂਜੀ।
ਠੀਕ ਹੈ। ਤੇ ਖੁਸ਼ਵਿੰਦਰ, ਤੁਸੀਂ ਆਪ ਹੀ ਆਏ ਹੋ, ਘਰਦਿਆਂ ਨੇ ਕਿਹਾ ਵੀ ਇੱਥੇ ਆਓ ਧਰਨੇ ਤੇ?
ਨਹੀਂ, ਅਸੀਂ ਆਪ ਹੀ ਆਏ ਹਾਂ ਜੀ।
ਠੀਕ ਹੈ।
ਅੱਗੇ ਵੀ ਆਉਂਦੇ ਹਾਂ, ਫਾਦਰ ਸਾਹਿਬ ਵੀ ਆਉਂਦੇ ਜੀ।
ਅੱਛਾ ਜੀ।
ਹਾਂਜੀ।
ਖੁਸ਼ਵਿੰਦਰ, ਇਹ ਜਿਹੜਾ ਫਿਰ ਧਰਨਾ ਹੈ, ਜੇ ਹੁਣ ਲੰਬਾ ਚੱਲਿਆ ਫਿਰ ਇਹਦੇ 'ਚ ਕੀ ਸੰਬੰਧ, ਫਿਰ ਆਪਾਂ ਬੈਠਾਂਗੇ ਇੱਥੇ?
ਬਿਲਕੁਲ ਸਾਥ ਦੇਵਾਂਗੇ ਜੀ ਕਿਸਾਨ ਵੀਰਾਂ ਦਾ ਜੀ।
ਤੇ ਜਿਹੜੀਆਂ ਕਿਸਾਨ ਯੂਨੀਅਨਾਂ ਹੁਣ ਸਾਰੀਆਂ ਇਕੱਠੀਆਂ ਹੋ ਕੇ ਲੜਨ ਲੱਗੀਆਂ, ਇਹ ਤੁਹਾਨੂੰ ਕੀ ਲੱਗਦਾ ਚੰਗੀ ਗੱਲ ਹੋਈ ਹੈ?
ਹਾਂਜੀ, ਬਿਲਕੁਲ ਚੰਗੀ ਗੱਲ ਹੈ ਜੀ, ਸਹੀ ਹੈ, ਸਾਥ ਦੇਵਾਂਗੇ ਉਹਨਾਂ ਦਾ ਜੀ।
ਜੇ ਇਕੱਠੇ ਹੋ ਕੇ ਲੜਨਗੇ ਜਿੱਤ ਜਾਂਗੇ ਆਪਾਂ?
ਬਿਲਕੁਲ ਜੀ, ਜਿੱਤ ਹੋਊਗੀ ਜ਼ਰੂਰ।
ਸਤਿ ਸ਼੍ਰੀ ਅਕਾਲ ਛੋਟੇ ਵੀਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਜਸਪ੍ਰੀਤ ਸਿੰਘ ਜੀ।
ਜਸਪ੍ਰੀਤ, ਆਪਣਾ ਪਿੰਡ ਵੀ ਕੁਹਾੜਾ ਹੀ ਹੈ?
ਹਾਂਜੀ, ਕੁਹਾੜੇ ਤੋਂ ਜੀ।
ਵਾਹ ਜੀ ਵਾਹ, ਇਹ ਤਾਂ ਕੁਹਾੜੇ ਵਾਲੇ ਛਾ ਗਏ। ਜਸਪ੍ਰੀਤ, ਜਿਹੜੀਆਂ ਕਿਸਾਨ ਜਥੇਬੰਦੀਆਂ ਇਹ ਸੰਘਰਸ਼ ਕਰ ਰਹੀਆਂ, ਤੁਸੀਂ ਅੱਜ ਪਲਾਜ਼ਾ ਰੋਕੀ ਬੈਠੇ ਹੋ, ਸੋ ਜੇ ਇਹ ਇਸੇ ਤਰ੍ਹਾਂ ਇਕੱਠੀਆਂ ਹੋ ਕੇ ਸੰਘਰਸ਼ ਕਰਦੀਆਂ ਰਹੀਆਂ, ਕੀ ਲੱਗਦਾ ਜਿੱਤ ਜਾਣਗੀਆਂ?
ਹਾਂਜੀ। ਹਾਂਜੀ, ਜਿੱਤਾਂਗੇ ਜ਼ਰੂਰ ਜੀ।
ਸੋ ਤੁਹਾਡੇ ਜਿਹੜਾ ਪੂਰਾ ਸਮਰਥਨ ਹੈ ਨੌਜਵਾਨਾਂ ਵੱਲੋਂ ਹੈ,
ਹਾਂਜੀ, ਪੂਰਾ ਸਮਰਥਨ ਹੈ ਜੀ।
ਤੇ ਬੈਠਾਂਗੇ ਆਪਾਂ ਜਦ ਤੱਕ ਲੜਾਈ ਜਿੱਤਦੇ ਨਹੀਂ।
ਹਾਂਜੀ, ਜ਼ਰੂਰ ਬੈਠਾਂਗੇ ਜੀ, ਜਦ ਤੱਕ ਜਿੱਤਦੇ ਨਹੀਂ। ਕਿਸਾਨ ਭਰਾਵਾਂ ਦੇ ਨਾਲ ਆ, ਹੱਕ 'ਚ ਖੜਾਂਗੇ।
ਆਪ ਵੀ ਖੇਤੀ ਕਰਦੇ ਹੋ?
ਨਹੀਂ ਜੀ, ਆਪਾਂ ਨੇ ਕੀਤੀ ਹੈ।
ਠੀਕ। ਛੋਟੇ ਵੀਰ, ਕੀ ਨਾਮ ਆਪਣਾ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਮਹਿੰਦਰ, ਇੰਨਾ ਹੌਲੀ ਕਾਹਤੇ ਬੋਲਦਾ ਯਾਰ? ਪਿੰਡ ਕੁਹਾੜਾ ਤੇਰਾ ਦੱਸ ਹੱਦ ਹੋ ਗਈ।
ਹਾਂਜੀ।
ਤੇ ਛੋਟੇ ਵੀਰ, ਤੂੰ ਇੱਥੇ ਕੀ ਕਰਨਾ ਅੱਜ ਰਾਤ ਨੂੰ?
ਮੈਂ ਜੀ ਕਿਸਾਨਾਂ ਦੇ ਹੱਕ ਦੇ ਵਿੱਚ ਆਪਣਾ ਯੋਗਦਾਨ ਪਾਉਣ ਆਇਆ।
ਤੇ ਜੇ ਲੜਾਈ ਲੰਬੀ ਵੀ ਲੜੀ ਤਾਂ ਯੋਗਦਾਨ ਇਸੇ ਤਰ੍ਹਾਂ ਪਾਉਂਦੇ ਰਹੋਗੇ?
ਹਾਂਜੀ ਹਾਂਜੀ।
ਲੱਗਦਾ ਜਿੱਤ ਜਾਵਾਂਗੇ?
ਹਾਂਜੀ।
ਪੂਰੇ ਇਰਾਦੇ ਕਾਇਮ ਹੈ?
ਹਾਂਜੀ।
ਵੈਰੀ ਗੁੱਡ, ਵਾਹ ਜੀ। ਜੋਨਾ, ਕੀ ਨਾਮ ਆਪਣਾ?
ਅਰਸ਼ ਗਰਚਾ ਜੀ।
ਹੈ ਜੀ?
ਅਰਸ਼ ਗਰਚਾ।
ਵਾਹ ਜੀ, ਅਰਸ਼ ਗਰਚਾ। ਅਰਸ਼ ਗਰਚੇ ਦਾ ਪਿੰਡ ਵੀ ਮੈਨੂੰ ਲੱਗਦਾ ਕੁਹਾੜਾ ਹੀ ਹੈ ਨੀ?
ਕੁਆੜਾ ਹੀ ਹੈ, ਹਾਂਜੀ।
ਵੈਰੀ ਗੁੱਡ। ਅਰਸ਼ ਵੀਰ, ਤੂੰ ਵੀ ਇਹ ਧਰਨਾ ਲਾਉਣਾ ਇੱਥੇ?
ਹਾਂਜੀ।
ਪਹਿਲੀ ਵਾਰ ਆਇਆ ਕਿ ਅੱਗੇ ਵੀ ਆਇਆ?
ਨਹੀਂ, ਅੱਗੇ ਵੀ ਆਇਆ ਜੀ।
ਅੱਛਾ, ਤੇ ਕੀ ਫਿਰ ਘਰਦਿਆਂ ਨੇ ਭੇਜਿਆ ਕਿ ਆਪ ਹੀ ਆਇਆ?
ਨਹੀਂ, ਆਪ ਹੀ ਆਇਆ ਜੀ।
ਤੇ ਜੇ ਲੰਬਾ ਚੱਲਿਆ ਕੰਮ ਫਿਰ ਬੈਠੋਗੇ?
ਹਾਂਜੀ, ਨਾਲ ਬੈਠੇ ਆ ਜੀ।
ਠੀਕ ਹੈ, ਸਾਰੇ ਰਲ ਕੇ ਇਸੇ ਤਰ੍ਹਾਂ ਬੈਠੋਗੇ ਹੈਂ?
ਹਾਂਜੀ, ਸਾਰੇ ਭਰਾ ਰਲ ਕੇ ਬੈਠਾਂਗੇ।
ਸੋ ਜੀ, ਅੱਜ ਦੀ ਸਾਰੀ ਗੱਲਬਾਤ ਵਿੱਚੋਂ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਕਿ ਇਸ ਅੱਜ ਧਰਨੇ ਦੇ ਵਿੱਚ ਨੌਜਵਾਨ ਵੀਰਾਂ ਦੀ ਸ਼ਿਰਕਤ ਹੈ, ਸਰਪੰਚ ਸਾਹਿਬ ਵੀ ਨਾਲ ਬੈਠੇ ਨੇ। ਸੋ ਇਰਾਦੇ ਦ੍ਰਿੜ ਨੇ ਸਾਰਿਆਂ ਦੇ ਕਿ ਜਦੋਂ ਤੱਕ ਇਹ ਘੋਲ ਜਿੱਤ ਨਹੀਂ ਲੈਂਦੇ, ਉਦੋਂ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ, ਜਿੱਤਾਂਗੇ ਜ਼ਰੂਰ, ਕਹਿੰਦੇ ਜੰਗ ਜਾਰੀ ਰੱਖਿਓ।
ਹਾਂਜੀ ਹਾਂਜੀ ਹਾਂਜੀ। ਜੰਗ ਜਾਰੀ ਰੱਖੀਏ।
ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।
ਪੁਲਿਸ ਮੁਲਾਜ਼ਮ ਵੀ ਬੜੀ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਕਰ ਰਹੇ ਨੇ ਜੀ। ਸਮੇਂ ਸਮੇਂ ਸਿਰ ਆ ਕੇ ਫੋਟੋਆਂ ਵੀ ਖਿੱਚਦੇ ਨੇ, ਦੇਖਦੇ ਨੇ ਕਿ ਧਰਨਾ ਕਿਵੇਂ ਚੱਲ ਰਿਹਾ। ਸੋ ਮੂੰਗਫਲੀ ਖਾਂਦਾ, ਕੋਈ ਮੋਬਾਈਲ ਦੇਖਦਾ, ਕੋਈ ਗੱਲਬਾਤ ਕਰਦਾ, ਇਸ ਤਰ੍ਹਾਂ ਕਰਕੇ ਭਾਈਚਾਰਕ ਜਿਹੜੀ ਸਾਂਝ ਹੈ ਪੂਰੀ ਤਰ੍ਹਾਂ ਬਣਾ ਕੇ ਸਾਰੇ ਬੰਦੇ ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਦੇ ਨੇ। ਸੋ ਮੈਂ ਸਮਝਦਾ ਕਿ ਜਦੋਂ ਬੰਦੇ ਇਕੱਠੇ ਹੋ ਕੇ ਬਹਿੰਦੇ ਨੇ ਇਸ ਤਰ੍ਹਾਂ, ਪਿੰਡ ਦੇ ਵੀ ਬਹੁਤ ਸਾਰੇ ਮਸਲੇ ਡਿਸਕਸ ਹੁੰਦੇ ਨੇ, ਬਹੁਤ ਸਾਰੇ ਇੱਕ ਦੂਜੇ ਦੇ ਪ੍ਰਤੀ ਗੁੱਸੇ ਗਿਲੇ ਜਿਹੜੇ ਹੁੰਦੇ ਨੇ ਉਹ ਵੀ ਦੂਰ ਹੁੰਦੇ ਨੇ। ਸੋ ਇਹ ਇੱਕ ਇਕੱਠੇ ਬੈਠਣ ਦਾ ਜਰੀਆ ਬਣਦਾ, ਆਪਣੇ ਵਿਚਾਰ ਇੱਕ ਦੂਜੇ ਤੱਕ ਪਹੁੰਚਾਉਣ ਦਾ ਵੀ ਜਰੀਆ ਬਣਦਾ ਜਿਹੜੇ ਧਰਨੇ ਦੇ। ਇਸ ਵਿਚਾਰ ਚਰਚਾ ਦੇ ਵਿੱਚ ਜਿਹੜੀ ਸਾਰੀ ਸਾਡੇ ਧਰਨੇ ਤੇ ਬੈਠੇ ਭਰਾਵਾਂ ਦੇ ਨਾਲ ਗੱਲਬਾਤ ਕੀਤੀ, ਚੰਗਾ ਲੱਗਿਆ ਗੱਲਬਾਤ ਕਰਕੇ ਕਿ ਨੌਜਵਾਨ ਵੀ ਨਾਲ ਨੇ। ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਾਲ ਜਿਹੜੇ ਮੁਸਲਮ ਭਾਈਚਾਰੇ ਦੇ ਸੱਜਣ ਨੇ ਮੁਹੰਮਦ ਜੀ, ਉਹ ਵੀ ਬੈਠੇ ਨੇ। ਖਾਸ ਕਰਕੇ ਉਹ ਦੁਕਾਨਦਾਰ ਨੇ, ਇੱਕ ਫਲਾਂ ਦੀ ਜਿਹੜੀ ਦੁਕਾਨ ਲਾਉਂਦੇ ਨੇ, ਉਹ ਵੀ ਸਾਡਾ ਸਾਥ ਦੇ ਰਹੇ ਨੇ। ਸੋ ਇਸ ਪੂਰੀ ਜੱਦੋ-ਜਹਿਦ ਦੇ ਵਿੱਚੋਂ ਇਹ ਹੈ ਕਿ ਲੜ ਕੇ ਹੀ ਹੱਕ ਲਏ ਜਾ ਸਕਦੇ ਨੇ। ਸੋ ਲੜਨ ਤੋਂ ਬਿਨਾਂ ਦੂਜਾ ਕੋਈ ਚਾਰਾ ਨਹੀਂ, ਸਾਨੂੰ ਸੰਗਠਿਤ ਹੋਣ ਤੋਂ ਬਿਨਾਂ ਕੋਈ ਚਾਰਾ ਨਹੀਂ। ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਨਿਕਲ ਕੇ ਇਹ ਆਉਂਦੀ ਹੈ ਕਿ ਜੇ ਅਸੀਂ ਇਕੱਠੇ ਰਹਾਂਗੇ ਤਾਂ ਜ਼ਰੂਰ ਲੜਾਈ ਜਿੱਤ ਸਕਦੇ ਹਾਂ, ਜੇ ਇਕੱਲੇ ਇਕੱਲੇ ਰਹਾਂਗੇ ਫਿਰ ਸਾਡਾ ਕੁਝ ਨਹੀਂ ਬਣ ਸਕਦਾ। ਸੋ ਇਕੱਠੇ ਹੋ ਕੇ ਲੜਨ ਵਾਲੀ ਜੰਗ ਹੈ ਜੀ। ਇਹ ਅੱਜ ਸਾਰੀ ਗੱਲਬਾਤ ਚੋਂ ਸਿੱਟਾ ਨਿਕਲਿਆ। ਸੋ ਕੱਲ੍ਹ ਫਿਰ ਅਗਲੀ ਜਗ੍ਹਾ ਤੇ ਅਗਲੇ ਧਰਨੇ ਤੇ ਮਿਲਾਂਗੇ, ਫਿਰ ਇਸ ਪ੍ਰੋਗਰਾਮ ਦੇ ਵਿੱਚ ਅਗਲੀ ਲੜੀ ਵਿੱਚ ਸ਼ਾਮਲ ਹੋਵਾਂਗੇ, ਜਿਸ ਦਾ ਨਾਂ ਹੈ ਧਰਨੇ ਤੇ ਬੈਠੇ ਕਿਸਾਨਾਂ ਦੇ ਨਾਲ ਇੱਕ ਰਾਤ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।